ਲਓ ਬਾਈ ਜੀ, ਅੱਜ ਸਤਾਈ ਨਵੰਬਰ ਨੂੰ ਬਾਈ ਹਰਦਿਆਲ ਦੇ ਕੋਲੇ ਪਹੁੰਚੇ ਆ ਜਗਰਾਉਂ ਦੀ ਸਬਜ਼ੀ ਮੰਡੀ ਦੇ ਪਰਚੂਨ ਦੇ ਭਾਅ ਤੁਹਾਨੂੰ ਦੱਸਦੇ ਆ ਜੀ। ਹੋਰ ਵੀਰੇ, ਕੀ ਹਾਲ ਹੈ ਜੀ?
ਠੀਕ ਆ ਮਹਾਰਾਜ।
ਅੱਛਾ, ਮਟਰ ਕੀ ਭਾਅ ਹੋ ਗਏ ਵੀਰੇ?
ਮਟਰ ਸੱਠ ਰੁਪਏ ਕਿਲੋ ਜੀ।
ਮਟਰ ਸੱਠ ਰੁਪਏ ਕਿਲੋ, ਠੀਕ ਆ ਵੀਰੇ। ਤੇ ਹੋਰ ਬਾਈ ਹਰਦਿਆਲ?
ਠੀਕ ਹੈ ਵੀਰੇ।
ਅੱਛਾ, ਸਲਗਮ ਦਾ ਕੀ ਭਾਅ ਆ ਪਰਚੂਨ ਦਾ?
ਸਲਗਮ ਤੀਹ ਰੁਪਏ ਕਿਲੋ, ਦੋ ਪੰਜਾਹ ਦੇ ਜੀ।
ਠੀਕ ਹੈ, ਤੀਹ ਰੁਪਏ ਕਿਲੋ, ਦੋ ਕਿਲੋ ਪੰਜਾਹ। ਚੱਪਣ ਕੱਦੂ?
ਚੱਪਣ ਪੰਜਾਹ ਡੇਢ ਕਿਲੋ ਜੀ।
ਪੰਜਾਹ ਦਾ ਡੇਢ ਕਿਲੋ ਜੀ। ਤੇ ਬੰਦ ਗੋਭੀ ਜੀ?
ਬੰਦ ਗੋਭੀ ਪੰਜਾਹ ਡੇਢ ਕਿਲੋ ਜੀ।
ਠੀਕ ਹੈ ਜੀ। ਤੇ ਮੂਲੀ ਵੀਰੇ?
ਮੂਲੀ ਹੈਗੀ ਦਸ ਰੁਪਏ ਕਿਲੋ ਜੀ।
ਮੂਲੀ ਦਸ ਰੁਪਏ ਕਿਲੋ, ਠੀਕ ਆ। ਅੱਛਾ ਵੀਰੇ, ਮੇਥੀ ਦਾ ਕੀ ਭਾਅ ਆ?
ਮੇਥੀ ਚਾਲੀ ਰੁਪਏ ਕਿਲੋ ਜੀ।
ਮੇਥੀ ਚਾਲੀ ਰੁਪਏ ਕਿਲੋ। ਹਾਂਜੀ ਬਾਈ, ਕੀ ਹਾਲ ਆ ਜੀ? ਅੱਛਾ ਵੀਰੇ, ਸਾਗ ਕੀ ਭਾਅ ਲਾਦਾ?
ਸਾਗ ਸੌ ਦਾ ਤਿੰਨ ਕਿਲੋ ਜੀ।
ਸਾਗ ਸੌ ਦਾ ਤਿੰਨ ਕਿਲੋ। ਤੇ ਧਨੀਆ?
ਧਨੀਆ ਤੀਹ ਤੋਂ ਚਾਲੀ ਜੀ।
ਧਨੀਆ ਤੀਹ ਤੋਂ ਚਾਲੀ। ਪਾਲਕ?
ਪਾਲਕ ਜੀ ਪੰਦਰਾਂ ਰੁਪਏ ਕਿਲੋ।
ਠੀਕ ਆ। ਤੇ ਬਾਥੂ?
ਬਾਥੂ ਵੀਹਾਂ ਦੀਆਂ ਵੀਹ ਰੁਪਏ ਗੁੱਟੀ, ਦੋ ਤੀਹਾਂ ਦੀਆਂ ਜੀ।
ਠੀਕ ਆ ਜੀ। ਤੇ ਆਹ ਆਪਣਾ ਪੁਦੀਨਾ?
ਪੁਦੀਨਾ ਇਹ ਵੀ ਤੀਹਾਂ ਦੇ ਦੋ, ਵੀਹਾਂ ਦੀ ਇੱਕ ਜੀ।
ਤੀਹਾਂ ਦੋ, ਵੀਹਾਂ ਦੀ ਹੈਗਾ। ਗਾਜਰ ਵੀ ਆਪਣੀ ਹੈ?
ਗਾਜਰ ਉਧਰ ਆ ਬਾਈ ਜੀ।
ਠੀਕ ਹੈ, ਠੀਕ ਹੈ ਵੀਰੇ, ਮੈਂ ਉਹਨਾਂ ਨੂੰ ਪੁੱਛਦੇ ਆ। ਹੋਰ ਬਾਈ ਅਮਰਜੀਤ, ਕੀ ਹਾਲ ਆ?
ਠੀਕ ਆ ਭਾਊ, ਠੀਕ ਆ ਜੀ।
ਠੀਕ ਆ। ਫਰਾਂਸ ਬੀਨ ਦੀ ਫਲੀ ਕੀ ਭਾਅ ਲਾਈ ਆ?
ਸੱਠ ਰੁਪਏ ਕਿਲੋ ਵੀਰੇ।
ਸੱਠ ਰੁਪਏ ਕਿਲੋ ਪਰਚੂਨ ਦਾ ਭਾਅ। ਤੇ ਖੀਰਾ?
ਖੀਰਾ ਚਾਲੀ ਰੁਪਏ ਕਿਲੋ ਵੀਰੇ।
ਖੀਰਾ ਚਾਲੀ। ਤੇ ਟਮਾਟਰ?
ਟਮਾਟਰ ਸੱਠ ਰੁਪਏ ਕਿਲੋ ਵੀਰੇ।
ਟਮਾਟਰ ਸੱਠ ਰੁਪਏ ਕਿਲੋ। ਠੀਕ ਆ ਜੀ, ਮਿਹਰਬਾਨੀ।
ਮਿਹਰਬਾਨੀ।